ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਠੀਕ ਹੈ ਜੀ, ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਸਟਾਲ। ਬਹੁਤ ਹੀ ਸੋਹਣੇ ਨਿੱਘੇ ਨਿੱਘੇ ਕੂਲੇ ਕੂਲੇ ਸਟਾਲ ਹੋਣਗੇ। ਠੀਕ ਹੈ, ਉਸ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਆਪਾਂ ਲੈ ਕੇ ਆ ਰਹੇ ਹਾਂ ਤਿੰਨ ਸੂਟਾਂ ਦਾ ਗਿਵ ਅਵੇ। ਇੱਕ ਤਰੀਕ ਨੂੰ ਲੱਕੀ ਵਿਨਰ ਅਨਾਉਂਸ ਕਰਾਂਗੇ। ਠੀਕ ਹੈ ਜੀ, ਤੇ ਤੁਹਾਡੇ ਵਿੱਚੋਂ ਹੀ ਚੁਣਾਂਗੇ ਜਿਹੜੇ ਕਿ ਸਾਨੂੰ ਸ਼ੁਰੂ ਤੋਂ ਕਰ ਰਹੇ ਸਪੋਰਟ। ਠੀਕ ਹੈ, ਵੇਟ ਕਰਦੇ ਰਹੋ। ਚਲੋ ਦੇਖਦੇ ਹਾਂ ਸਟਾਲ। ਇਹ ਆਏਗਾ ਜੀ ਸਭ ਦਾ ਫੇਵਰੇਟ ਕਲਰ ਬਲੈਕ। ਸਭ ਨੂੰ ਇਹੀ ਹੁੰਦਾ ਬਲੈਕ ਕਲਰ ਲਈਏ, ਸਾਰਿਆਂ ਦੇ ਨਾਲ ਚੱਲੇ। ਠੀਕ ਹੈ, ਬਹੁਤ ਹੀ ਸੋਹਣਾ ਸੋਹਣਾ ਤੇ ਪਰਲ ਦਾ ਵਰਕ ਹੋਇਆ ਨਾਲ ਤੇ ਥੋੜੇ ਫਲਾਵਰ ਬਣੇ ਹੋਏ ਆ ਬਹੁਤ ਸੋਹਣੇ ਵੈਲਵਟ ਤੇ। ਠੀਕ ਹੈ, ਦੋਨੋਂ ਸਾਈਡ ਇਵੇਂ ਬਣੇ ਹੋਏ। ਠੀਕ ਹੈ, ਬਹੁਤ ਹੀ ਸੋਹਣਾ ਸਟਾਲ ਆ ਤੇ ਬਹੁਤ ਹੀ ਵਾਰਮ ਹੈ, ਬਹੁਤ ਹੀ ਨਿੱਘੇ ਨਿੱਘੇ ਸਟਾਲ ਆਉਣਗੇ। ਠੀਕ ਹੈ, ਤੇ ਪ੍ਰਾਈਸ ਆਏਗਾ ਜੀ ਇਹਦਾ ਤਿੰਨ ਸੌ, ਸ਼ਿਪਿੰਗ ਲੱਗੇਗੀ ਅਲੱਗ। ਨੈਕਸਟ ਕਲਰ ਆ ਜਾਏਗਾ ਜੀ ਚੈਰੀ ਮੈਰੂਨ। ਇਹ ਪਲੇਨ ਚ ਹੋਏਗਾ ਪਰ ਵਾਰਮ ਹੋਏਗਾ, ਬਿਲਕੁਲ ਨਿੱਘਾ ਹੋਏਗਾ। ਠੀਕ ਹੈ, ਤੇ ਇਸ ਤਰ੍ਹਾਂ ਇਹਦੇ ਲਟਕਣ ਜਿਹੇ ਲੱਗੇ ਹੋਏ ਆ, ਇਹੀ ਇਹਦੀ ਸਪੈਸ਼ਲਿਟੀ ਹੈ। ਓਕੇ ਜੀ, ਪ੍ਰਾਈਸ ਆਏਗਾ ਤਿੰਨ ਸੌ। ਸੇਮ ਹੀ ਬਲੈਕ ਚ, ਬਲੈਕ ਚ ਤੁਹਾਨੂੰ ਕੁਆਂਟੀਟੀ ਜਿੰਨੇ ਪੀਸ ਕਹੋਗੇ ਉਨੇ ਮਿਲ ਜਾਣਗੇ। ਇੱਕ ਆਏਗਾ ਬਲੈਕ ਪਲੇਨ। ਠੀਕ ਹੈ, ਇਹਦੇ ਵਿੱਚ ਜਿਹਨੇ ਪਲੇਨ ਲੈਣਾ ਹੋਵੇ ਪਲੇਨ ਵੀ ਲੈ ਸਕਦਾ ਹੈ। ਠੀਕ ਹੈ, ਇਹਦਾ ਵੀ ਪ੍ਰਾਈਸ ਆਏਗਾ ਤਿੰਨ ਸੌ ਰੁਪਏ। ਬਹੁਤ ਹੀ ਨਿੱਘੇ ਨਿੱਘੇ ਕੂਲੇ ਕੂਲੇ ਸਟਾਲ ਆਉਣਗੇ। ਚੈੱਕ ਚ ਆ ਜਾਏਗਾ ਜੀ, ਬਹੁਤ ਹੀ ਸੌਫਟ ਸਟੱਫ ਆ, ਮਤਲਬ ਇਹ ਨਹੀਂ ਕਿ ਇਹ ਰਹੇਗਾ ਖੜਾ ਖੜਾ ਜਿਹਾ, ਇਸ ਤਰ੍ਹਾਂ ਬਿਲਕੁਲ ਕੋਲਾ ਕੂਲਾ ਕੂਲਾ ਸਟਾਲ ਹੋਊਗਾ ਤੇ ਬਿਲਕੁਲ ਨਿੱਘ ਦਊਗਾ। ਠੀਕ ਹੈ, ਤੇ ਆਪਣੀ ਚੁਆਇਸ ਦਾ ਤੁਸੀਂ ਲੈ ਸਕਦੇ ਹੋ। ਸਕਰੀਨਸ਼ਾਟ ਲੈਣਾ ਹੈ ਤੇ ਭੇਜਣਾ ਹੈ ਸਾਡੇ WhatsApp number ਤੇ। ਓਕੇ ਜੀ, ਬਹੁਤ ਹੀ ਸੌਫਟ ਹੈ, ਤਿੰਨ ਸੌ ਰੁਪਏ ਪ੍ਰਾਈਸ। ਬਹੁਤ ਹੀ ਸੋਹਣਾ ਇਹ ਵਾਲਾ ਕਲਰ ਆ। ਠੀਕ ਹੈ ਜੀ, ਇਵੇਂ ਪਲੇਨ ਦੇ ਵਿੱਚ ਇਹ ਪਲੇਨ ਹੀ ਆਏਗਾ। ਠੀਕ ਹੈ, ਪ੍ਰਾਈਸ ਆਏਗਾ ਤਿੰਨ ਸੌ। ਨੈਕਸਟ ਆਏਗਾ ਜੀ ਇਹ। ਠੀਕ ਹੈ, ਇਹਦਾ ਵੀ ਪ੍ਰਾਈਸ ਆਏਗਾ ਜੀ ਤਿੰਨ ਸੌ ਰੁਪਇਆ। ਬਹੁਤ ਹੀ ਸੋਹਣੇ ਡਿਜ਼ਾਈਨ ਆ ਤੇ ਬਹੁਤ ਹੀ ਸੋਹਣੇ ਕਲਰ ਆ। ਠੀਕ ਹੈ, ਆਪਣੀ ਪਸੰਦ ਦਾ ਕਲਰ ਤੁਸੀਂ ਲੈ ਸਕਦੇ ਹੋ। ਇਹ ਆ ਗਿਆ ਐਵੇਂ ਚੈੱਕ ਦੇ ਵਿੱਚ। ਚੈੱਕ ਦੀ ਡਿਮਾਂਡ ਵੈਸੇ ਵੀ ਕਾਫੀ ਰਹਿੰਦੀ ਆ। ਠੀਕ ਹੈ ਜੀ, ਪ੍ਰਾਈਸ ਤਿੰਨ ਸੌ ਰੁਪਇਆ। ਇਹ ਆ ਗਿਆ ਬਟਰਫਲਾਈ ਵਾਲਾ, ਤੇ ਬਹੁਤ ਹੀ ਜ਼ਿਆਦਾ ਸੁਪਰ ਸੇਲ ਵਾਲੇ ਸ਼ਾਲ ਹੈ, ਬਹੁਤ ਜ਼ਿਆਦਾ ਵਿਕਦੇ ਆ। ਇਹਨਾਂ ਦੇ ਵਿੱਚ ਮੇਰੇ ਕੋਲ ਇੱਕ ਹੀ ਪੀਸ ਰਹਿ ਗਿਆ। ਕੋਈ ਨਹੀਂ, ਮੈਂ ਫੇਰ ਲੈ ਕੇ ਆਵਾਂਗੀ ਤੇ ਆਉਂਦਿਆਂ ਕੋਸ਼ਿਸ਼ ਕਰਾਂਗੀ ਵੀਡੀਓ ਬਣਾਵਾਂ। ਠੀਕ ਹੈ, ਇਹ ਹੈਗਾ ਜੀ ਔਰੇਂਜ ਪੀਚ ਕਲਰ।
ਨੈਕਸਟ ਆਏਗਾ ਜੀ, ਠੀਕ ਹੈ, ਇਹਦੇ ਵੀ ਦੋ ਲਟਕਣ ਲੱਗੇ ਹੋਏ ਆ ਇਸ ਤਰ੍ਹਾਂ, ਤੇ ਇਹਦਾ ਵੀ ਪ੍ਰਾਈਸ ਆਏਗਾ ਤਿੰਨ ਸੌ। ਇਹ ਸਾਰੇ ਤਿੰਨ ਸੌ ਪ੍ਰਾਈਸ ਵਾਲੇ ਸੀ, ਹੁਣ ਜਿਹੜੇ ਮੈਂ ਦਿਖਾ ਰਹੀ ਹਾਂ ਇਹ ਆਣਗੇ ਦੋ ਸੌ ਪੰਜਾਹ ਵਾਲੇ, ਢਾਈ ਸੌ ਪ੍ਰਾਈਸ ਵਾਲੇ। ਇਹ ਆਏਗਾ ਵੂਲਨ ਦੇ ਵਿੱਚ, ਠੀਕ ਹੈ, ਵੂਲਨ ਦੇ ਵਿੱਚ ਬਹੁਤ ਹੀ ਸੋਹਣਾ ਬਣਿਆ ਹੋਇਆ ਪੀਸ। ਮੇਰੇ ਕੋਲ ਇੱਕੋ ਹੀ ਰਹਿ ਗਿਆ ਹੈ, ਨੈਕਸਟ ਟਾਈਮ ਮੈਂ ਹੋਰ ਲੈ ਕੇ ਆਵਾਂਗੀ, ਠੀਕ ਹੈ। ਬਹੁਤ ਹੀ ਸੋਹਣਾ ਜਿਹਾ ਪੀਸ ਹੈ, ਇਹ ਵੀ ਬਿਲਕੁਲ ਸੌਫਟ ਆ, ਠੀਕ ਹੈ। ਦੋ ਸੌ ਪੰਜਾਹ ਆਏਗਾ ਜੀ ਇਹਦਾ ਪ੍ਰਾਈਸ। ਨੈਕਸਟ ਆਏਗਾ ਜੀ ਇਹ ਵਾਲਾ ਇਸ ਤਰ੍ਹਾਂ, ਇਹ ਵੀ ਬਹੁਤ ਹੀ ਸੌਫਟ ਆ, ਠੀਕ ਹੈ, ਤੇ ਬਹੁਤ ਹੀ ਕੂਲਾ ਨਿੱਘਾ ਵਾਰਮ ਹੈਗੇ ਸਟਾਲ ਹੈ ਇਹ, ਤੇ ਇਹਦਾ ਵੀ ਪ੍ਰਾਈਸ ਆਏਗਾ ਜੀ ਦੋ ਸੌ ਪੰਜਾਹ, ਠੀਕ ਹੈ। ਨੈਕਸਟ ਆਏਗਾ ਜੀ ਪੀਕੌਕ ਵਾਲਾ, ਤੇ ਉੱਪਰ ਨਾਲ ਹੋਇਆ ਸਟੋਨ ਵਰਕ ਸਾਰਾ, ਠੀਕ ਹੈ ਜੀ, ਇਸ ਤਰ੍ਹਾਂ। ਤੇ ਬਹੁਤ ਹੀ ਸੋਹਣੀ ਰੈਸਟ ਜਿਹਾ ਕਲਰ ਦੀ ਇਹਦੀ ਸ਼ੇਡ ਆ, ਤੇ ਪ੍ਰਾਈਸ ਆਏਗਾ ਜੀ ਉਹੀ ਦੋ ਸੌ ਪੰਜਾਹ, ਠੀਕ ਹੈ, ਦੋ ਸੌ ਪੰਜਾਹ। ਬਲੈਕ ਕਲਰ ਦੇ ਵਿੱਚ ਇਹ ਵੀ ਬਿਲਕੁਲ ਵਾਇਰਲ ਆ, ਇਹ ਬਹੁਤ ਜ਼ਿਆਦਾ ਸੇਲ ਹੁੰਦੇ ਪਾਰਟੀ ਵੀਅਰ 'ਚ ਵੀ, ਕਿਉਂਕਿ ਸ਼ਾਈਨੀ ਲੁੱਕ ਆ, ਇਸ ਕਰਕੇ ਬਹੁਤ ਇਹਨਾਂ ਦੀ ਸੇਲ ਰਹਿੰਦੀ ਆ। ਇਹਦੇ ਵਿੱਚ ਕਲਰ ਇੱਕ ਦੋ ਹੀ ਆ ਮੇਰੇ ਕੋਲ ਇਸ time, black colour, ਦੋ ਸੌ ਪੰਜਾਹ ਪ੍ਰਾਈਸ। ਨੈਕਸਟ ਆਏਗਾ ਜੀ ਪਿੰਕ ਕਲਰ, ਬਹੁਤ ਹੀ ਸੋਹਣਾ ਕਲਰ, ਪਾਰਟੀ ਵੀਅਰ ਕਲਰ ਆ, ਤੇ ਤੁਸੀਂ ਬਸ ਫਟਾਫਟ ਦੇਖਦੇ ਜਾਓ ਔਰ ਸਕਰੀਨਸ਼ਾਟ ਲੈਣਾ ਹੈ ਤੇ ਭੇਜਣਾ ਹੈ ਮੇਰੇ WhatsApp number ਤੇ, ਤੇ ਆਪਣਾ ਆਰਡਰ ਕਨਫਰਮ ਕਰ ਲੈਣਾ ਹੈ। ਨੈਕਸਟ ਵੀ ਆ ਜਾਏਗਾ ਪਿੰਕ ਕਲਰ, ਬਹੁਤ ਹੀ ਸੋਹਣਾ ਡਿਜ਼ਾਈਨ ਫੁਲਕਾਰੀ ਟਾਈਪ, ਠੀਕ ਹੈ। ਹਲੋ ਜੀ, ਦੋ ਸੌ ਪੰਜਾਹ। ਨੈਕਸਟ ਆ ਗਈ ਜੀ ਇਸ ਤਰ੍ਹਾਂ ਲਾਈਟ ਜੀ ਸ਼ੇਡ ਆ ਗਈ, ਬਹੁਤ ਸੋਹਣਾ ਬਣਿਆ। ਇਧਰੋਂ ਆਏਗਾ ਪੀਚ ਲਾਈਟ ਕਲਰ, ਠੀਕ ਹੈ, ਇਧਰੋਂ ਆਏਗਾ ਵਾਈਟ ਕਲਰ, ਦੋਨੋਂ ਸਾਈਡ ਤੁਸੀਂ ਲੈ ਸਕਦੇ ਹੋ, ਠੀਕ ਹੈ, ਇਸ ਤਰ੍ਹਾਂ। ਪ੍ਰਾਈਸ ਇਹਦਾ ਵੀ ਆਏਗਾ ਜੀ ਦੋ ਸੌ ਪੰਜਾਹ, ਠੀਕ ਹੈ। ਨੈਕਸਟ ਆ ਗਿਆ ਜੀ ਲਾਈਨਿੰਗ ਦੇ ਵਿੱਚ, ਇਹ ਬਹੁਤ ਹੀ ਸੌਫਟ ਸਟਾਲ ਆ, ਠੀਕ ਹੈ, ਬਹੁਤ ਨਿੱਘਾ ਨਿੱਘਾ, ਬਹੁਤ ਹੀ ਸੌਫਟ, ਠੀਕ ਹੈ। ਇਹ ਆ ਗਿਆ ਗੋਲਡਨ ਯੈਲੋ ਜਿਹਾ ਕਲਰ ਆ ਗਿਆ, ਚੈੱਕ ਲਾਈਨਿੰਗ ਚ, ਢਾਈ ਸੌ ਰੁਪਇਆ। ਨੈਕਸਟ ਆ ਗਿਆ ਡਿਜ਼ਾਈਨ ਵਾਲਾ, ਇਸ ਤਰ੍ਹਾਂ ਆ ਗਿਆ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ ਬਣਿਆ, ਬਾਰਡਰ ਬਣਿਆ ਹੋਇਆ ਨਾਲ, ਠੀਕ ਹੈ। ਇਸ ਤਰ੍ਹਾਂ ਇਹਨੂੰ ਵੀ ਤੁਸੀਂ ਦੋਨੋਂ ਸਾਈਡ ਲੈ ਸਕਦੇ ਹੋ। ਇੱਕ ਸਾਈਡ ਤੋਂ ਇਸ ਤਰ੍ਹਾਂ ਦਾ ਬਾਰਡਰ ਆਏਗਾ ਸੇਮ, ਇੱਕ ਸਾਈਡ ਤੋਂ ਇਸ ਤਰ੍ਹਾਂ ਦਾ ਆਏਗਾ। ਦੋਨੋਂ ਸਾਈਡ ਤੁਸੀਂ ਲੈ ਸਕਦੇ ਹੋ। ਠੀਕ ਹੈ ਜੀ। ਨੈਕਸਟ ਆਏਗਾ ਜੀ ਇਹ ਵਾਲਾ ਕਲਰ, ਬਹੁਤ ਸੋਹਣੀ ਸ਼ਾਈਨੀ ਲੁੱਕ ਫੁਲਕਾਰੀ ਵਾਲਾ ਡਿਜ਼ਾਈਨ ਆ। ਦੋਨੋਂ ਸਾਈਡ ਲੈ ਸਕਦੇ ਆ, ਠੀਕ ਹੈ। ਮਸਟਰਡ ਮੈਰੂਨ ਕਲਰ ਆ। ਪ੍ਰਾਈਸ ਆਏਗਾ ਜੀ ਓਨਲੀ ਦੋ ਸੌ ਪੰਜਾਹ। ਨੈਕਸਟ ਆਏਗਾ ਜੀ ਰੈੱਡ ਕਲਰ। ਜਿਹਨੂੰ ਡਾਰਕ ਪਸੰਦ ਹੈ, ਉਹ ਲੈ ਸਕਦਾ ਹੈ। ਸਰਦੀਆਂ ਵਿੱਚ ਵੈਸੇ ਵੀ ਡਾਰਕ ਡਾਰਕ ਕਲਰ ਬਹੁਤ ਪਸੰਦ ਆਉਂਦੇ ਨੇ ਸਭ ਨੂੰ, ਠੀਕ ਹੈ। ਰੈੱਡ ਕਲਰ ਤੇ ਡਿਜ਼ਾਈਨ ਬਹੁਤ ਹੀ ਸੋਹਣਾ, ਠੀਕ ਹੈ। ਦੋਨੋਂ ਸਾਈਡ ਲੈ ਸਕਦੇ, ਇੱਕ ਸਾਈਡ ਡਿਜ਼ਾਈਨ ਦੂਸਰਾ ਬਣਿਆ ਹੈ, ਇੱਕ ਸਾਈਡ ਦੂਸਰਾ ਬਣਿਆ ਹੈ। ਤੁਸੀਂ ਡਿਫਰੈਂਸ ਦੇਖ ਸਕਦੇ ਹੋ ਐਵੇਂ, ਠੀਕ ਹੈ। ਇਸ ਤੋਂ ਇਲਾਵਾ ਜਿੰਨੇ ਵੀ ਕਲੀਅਰ ਪਿਕ ਕੋਈ ਲੈਣੀ ਹੋਏਗੀ, ਉਹ ਲੈ ਸਕਦਾ ਹੈ। ਇਸ ਤਰ੍ਹਾਂ ਇਹ ਵੀ ਆ ਗਿਆ, ਉਹਦੇ ਵਿੱਚ ਹੀ ਦੂਸਰਾ ਕਲਰ ਆ ਗਿਆ ਜਿਹੜਾ ਮੈਂ ਪਹਿਲਾਂ ਦਿਖਾਇਆ ਸੀ। ਬਹੁਤ ਸੋਹਣਾ ਡਿਜ਼ਾਈਨ ਆ, ਠੀਕ ਹੈ। ਦੀ ਆ ਲੁੱਕ ਇੱਕ ਸਾਈਡ ਇਧਰੋਂ ਆਏਗੀ, ਇੱਕ ਸਾਈਡ ਇਸ ਤਰ੍ਹਾਂ ਇਹ ਆਏਗੀ, ਠੀਕ ਹੈ। ਬਾਰਡਰ ਤੇ ਦੋ ਕਲਰ ਆਉਣਗੇ। ਓਕੇ ਜੀ, ਦੋ ਸੌ ਪੰਜਾਹ ਪ੍ਰਾਈਸ। ਬਹੁਤ ਸੋਹਣਾ ਪਿੰਕ ਕਲਰ ਆ, ਲਾਈਟ ਪਿੰਕ ਜਿਹਾ, ਠੀਕ ਹੈ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ, ਠੀਕ ਹੈ। ਤੇ ਡਬਲ ਸਾਈਡਡ ਇਹਨੂੰ ਲੈ ਸਕਦੇ ਆ। ਬਹੁਤ ਖੁੱਲੇ ਡੁੱਲੇ ਸਟਾਲ ਹੋਣਗੇ, ਠੀਕ ਆ। ਪੂਰੀ ਲੈਂਥ ਹੋਏਗੀ, ਬੁੱਕਲ ਮਾਰ ਸਕਦੇ ਆ, ਕਵਰ ਕਰ ਸਕਦੇ ਆ ਆਪਣੇ ਆਪ ਨੂੰ। ਹਲੋ ਜੀ, ਇੱਕ ਸਾਈਡ ਇਸ ਤਰ੍ਹਾਂ ਹਾਈਲਾਈਟ ਕੀਤੀ, ਇੱਕ ਸਾਈਡ ਵਾਈਟ ਦੇ ਨਾਲ ਕੀਤੀ ਆ। ਓਕੇ, ਨੈਕਸਟ ਲਾਸਟ ਆਏਗਾ ਜੀ ਲਾਈਟ orange ਬਾਵਾ ਸ਼ੇਡ, ਠੀਕ ਹੈ। ਇਸ ਤਰ੍ਹਾਂ ਇਹਦੇ ਉੱਪਰ ਵਾਈਟ ਹਾਈਲਾਈਟ ਕੀਤਾ ਹੈ, ਇੱਧਰ ਕੀਤਾ ਹੈ orange peach highlight, ਠੀਕ ਹੈ। ਇਹਦਾ ਪ੍ਰਾਈਸ ਵੀ ਆਏਗਾ ਢਾਈ ਸੌ ਰੁਪਇਆ, ਠੀਕ ਹੈ। ਸੀਗੇ ਆਪਣੇ ਸਟਾਲ ਤਿੰਨ ਸੌ ਪ੍ਰਾਈਸ, ਢਾਈ ਸੌ ਪ੍ਰਾਈਸ। ਜਿਹੜਾ ਵੀ ਤੁਹਾਨੂੰ ਪਸੰਦ ਆ, ਉਹਦਾ ਸਕਰੀਨਸ਼ਾਟ ਲੈ ਕੇ ਭੇਜਣਾ ਹੈ ਸਾਡੇ WhatsApp number ਤੇ ਤੇ ਆਪਣਾ ਆਰਡਰ ਕਨਫਰਮ ਕਰਾ ਲੈਣਾ। Thank you, ਧੰਨਵਾਦ।